ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ। ਅੱਜ ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਜੋ ਪੰਜ ਜੰਗਾਂ, ਪੰਜ ਲੜਾਈਆਂ ਜੋ ਪੇਪਰ ਚ ਆਉਂਦੀ ਹੈ, ਅਹ ਉਹਨਾਂ ਬਾਰੇ ਗੱਲ ਕਰਾਂਗੇ। ਤੇ ਸਭ ਤੋਂ ਪਹਿਲੀ ਲੜਾਈ ਆ ਭੰਗਾਣੀ ਦੀ ਲੜਾਈ, ਸੋਲਾਂ ਸੌ ਅਠਾਸੀ ਈਸਵੀ। ਭੰਗਾਣੀ ਦੀ ਲੜਾਈ ਵਿੱਚ ਜੋ ਪਹਾੜੀ ਰਾਜੇ ਆ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕੀਤਾ ਤੇ ਇਹ ਭੰਗਾਣੀ ਵਿਖੇ ਯੁੱਧ ਹੋਇਆ। ਉੱਥੇ ਸਢੌਰੇ ਦੇ ਪੀਰ ਪੀਰ ਬੁੱਧੂ ਸ਼ਾਹ, ਉਹਨਾਂ ਨੇ ਗੁਰੂ ਸਾਹਿਬ ਦਾ ਸਾਥ ਦਿੱਤਾ ਤੇ ਇਸ ਲੜਾਈ ਵਿੱਚ ਗੁਰੂ ਸਾਹਿਬ ਦੀ ਜਿੱਤ ਹੋਈ ਤੇ ਪਹਾੜੀ ਰਾਜੇ ਹਾਰ ਗਏ। ਦੂਜੀ ਲੜਾਈ ਨਦੌਣ ਦੀ ਲੜਾਈ, ਸੋਲਾਂ ਸੌ ਨੱਬੇ ਈਸਵੀ। ਅਹ ਭੰਗਾਣੀ ਦੀ ਲੜਾਈ ਤੋਂ ਬਾਅਦ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਨਾਲ ਸੰਧੀ ਕਰ ਲਈ, ਸਮਝੌਤਾ ਕਰ ਲਿਆ ਤੇ ਉਹਨਾਂ ਨੇ ਮੁਗਲ ਬਾਦਸ਼ਾਹ ਨੂੰ ਸਾਲਾਨਾ ਖਿਰਾਜ, ਟੈਕਸ, ਕਰ ਦੇਣਾ ਬੰਦ ਕਰਤਾ, ਜਿਹਦੇ ਕਰਕੇ ਹਮਲਾ ਕੀਤਾ। ਗੁਰੂ ਸਾਹਿਬ ਨੇ ਭੀਮ ਚੰਦ ਦੀ ਸਹਾਇਤਾ ਕੀਤੀ, ਜਿਸ ਕਾਰਨ ਮੁਗਲ ਫੌਜ ਨੂੰ, ਸ਼ਾਹੀ ਫੌਜ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਦੂਜੀ ਲੜਾਈ ਕਿਉਂਕਿ ਦੋ ਸਾਲ ਬਾਅਦ ਹੋ ਗਈ, ਪਹਿਲੀ ਸੋਲਾਂ ਸੌ ਅਠਾਸੀ ਈਸਵੀ ਵਿੱਚ, ਦੂਜੀ ਸੋਲਾਂ ਸੌ ਨੱਬੇ ਈਸਵੀ। ਤੀਜੀ ਲੜਾਈ ਸ੍ਰੀ ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ ਅਹ ਸਤਾਰਾਂ ਸੌ ਇੱਕੀ ਈਸਵੀ ਵਿੱਚ ਹੋਈ। ਆਪਾਂ ਜਾਣਦੇ ਹਾਂ ਕਿ ਖਾਲਸਾ ਪੰਥ ਦੀ ਸਾਜਨਾ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਹੋਈ, ਤੀਹ ਮਾਰਚ ਸੋਲਾਂ ਸੌ ਨੜਿਨਵੇਂ ਈਸਵੀ। ਤਾਂ ਗੁਰੂ ਸਾਹਿਬ ਦਾ ਪ੍ਰਤਾਪ ਬਹੁਤ ਵਧਦਾ ਗਿਆ। ਬੜੇ ਸੇਵਕ ਸੰਗਤ ਹਥਿਆਰ ਲੈ ਕੇ ਤੇ ਉਹਨਾਂ ਦੇ ਦਰਸ਼ਨਾਂ ਲਈ ਆਉਂਦੇ, ਘੋੜੇ ਲੈ ਕੇ, ਹਥਿਆਰ ਲੈ ਕੇ, ਸ਼ਸਤਰ ਲੈ ਕੇ। ਤੇ ਇੱਕ ਉਹਨਾਂ ਨੇ ਰਣਜੀਤ ਨਗਾਰਾ ਇੱਕ ਬ- ਬਣਾਇਆ, ਜਿਹਦੀ ਆਵਾਜ਼ ਬੜੀ ਦੂਰ ਤੱਕ ਸੁਣਦੀ ਸੀ। ਤੇ ਜਿਹੜੇ ਪਹਾੜੀ ਰਾਜੇ ਤੇ ਕਹਿਲੂਰ ਦਾ ਰਾਜਾ ਭੀਮ ਚੰਦ, ਉਹਨੂੰ ਬੜਾ ਖੌਫ ਆਇਆ ਇਸ ਗੱਲ ਤੇ ਕਿ ਅਹ, ਗੁਰੂ ਸਾਹਿਬ ਦਾ ਪ੍ਰਤਾਪ ਜਿਹੜਾ ਉਹ ਵੱਧਦਾ ਜਾ ਰਿਹਾ। ਉਹਨੇ ਗੁਰੂ ਸਾਹਿਬ ਤੇ ਹਮਲਾ ਕੀਤਾ, ਫੌਜ ਤੇ ਹਮਲਾ ਕੀਤਾ, ਪਰ ਉੱਥੇ ਉਹਨੂੰ ਕੋਈ ਸਫਲਤਾ ਨਾ ਮਿਲੀ ਤੇ ਅਖੀਰ ਉਹਨੇ ਸੰਧੀ ਕਰ ਲਈ ਕਿ ਆਪਣਾ ਕੋਈ ਵੈਰ ਵਿਰੋਧ ਨਹੀਂ, ਤੇ ਇੱਥੇ ਉਹਨਾਂ ਨੇ ਸੰਧੀ ਕਰ ਲਈ। ਸ੍ਰੀ ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਹੋਈ ਸਤਾਰਾਂ ਸੌ ਚਾਰ ਈਸਵੀ ਵਿੱਚ। ਪਹਾੜੀ ਰਾਜੇ ਗੁਰੂ ਸਾਹਿਬ ਦੇ ਤਪ ਤੋਂ, ਗੁਰੂ ਸਾਹਿਬ ਦੇ ਤੇਜ ਤੋਂ, ਗੁਰੂ ਸਾਹਿਬ ਦੀ ਸ਼ਕਤੀ ਤੋਂ ਭੈ ਖਾਂਦੇ ਤੇ ਉਹਨਾਂ ਨੇ ਸ਼ਾਹੀ ਫੌਜ ਨੂੰ ਕਿਹਾ ਕਿ ਤੁਸੀਂ ਇਹ ਕਿਲ੍ਹਾ ਖਾਲੀ ਕਰਾਓ। ਸ਼ਾਹੀ ਫੌਜ ਤੇ ਪਹਾੜੀ ਰਾਜੇ, ਇਹਨਾਂ ਨੇ ਰਲ ਕੇ ਗੁਰੂ ਸਾਹਿਬ ਦਾ ਜੋ ਸ੍ਰੀ ਅਨੰਦਪੁਰ ਦਾ ਕਿਲ੍ਹਾ ਹੈ, ਉਹਨੂੰ ਘੇਰ ਲਿਆ। ਬੜੇ ਸਮੇਂ ਕਿਲ੍ਹੇ ਨੂੰ ਘੇਰਾ ਪਾਈ ਰੱਖਿਆ। ਫਿਰ ਉਹਨਾਂ ਨੇ ਕਸਮਾਂ ਖਾ ਕੇ, ਸੌਹਾਂ ਖਾ ਕੇ ਗੁਰੂ ਸਾਹਿਬ ਨੂੰ ਕਿਹਾ ਕਿ ਇਹ ਸਾਡੀ ਇੱਜ਼ਤ ਦਾ ਸਵਾਲ ਆ ਕਿ ਤੁਸੀਂ ਇਹ ਕਿਲ੍ਹਾ ਖਾਲੀ ਕਰੋ। ਸਿੱਖ ਸਿੰਘਾਂ ਦੇ ਕਹਿਣ ਤੇ, ਮਾਤਾ ਗੁਜਰੀ ਜੀ ਦੇ ਕਹਿਣ ਤੇ ਗੁਰੂ ਸਾਹਿਬ ਨੇ ਜੀ ਨੇ ਉਹ ਕਿਲ੍ਹਾ ਖਾਲੀ ਕੀਤਾ। ਸ੍ਰੀ ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਸੱਤ ਸੌ ਚਾਰ ਈਸਵੀ ਵਿੱਚ। ਅਗਲੀ ਲੜਾਈ ਸ੍ਰੀ ਚਮਕੌਰ ਸਾਹਿਬ ਦੀ ਜੰਗ ਸੱਤ ਸੌ ਚਾਰ ਈਸਵੀ ਦੇ ਵਿੱਚ। ਜਦੋਂ ਕਿਲ੍ਹਾ ਖਾਲੀ ਕੀਤਾ ਤਾਂ ਮਗਰੋਂ ਉਹਨਾਂ ਨੇ ਸੌਹਾਂ ਭੁੱਲ ਕੇ, ਕਸਮਾਂ ਭੁੱਲ ਕੇ ਗੁਰੂ ਸਾਹਿਬ ਦੀ ਫੌਜ ਤੇ, ਫੌਜ ਕਾਹਦੀ ਦੀ, ਬਹੁਤ ਥੋੜ੍ਹੇ ਸਿੰਘ ਤੇ ਤੇ ਉੱਤੇ ਹਮਲਾ ਕ- ਕੀਤਾ। ਤੇ ਫਿਰ ਸਰਸੇ ਦੇ ਕਿਨਾਰੇ, ਜਿੱਥੇ ਅੱਜ ਕੱਲ੍ਹ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਆ, ਉੱਥੇ ਬਹੁਤ ਭਿਅੰਕਰ ਜੰਗ ਹੋਈ। ਉਹ ਸਰਸਾ ਨੂੰ ਪਾਰ ਕਰਦੇ ਸਮੇਂ ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਉੱਥੇ ਖੇਰੂ ਖੇਰੂ ਹੋ ਗਿਆ। ਬਹੁਤ ਕੀਮਤੀ ਖਜ਼ਾਨਾ ਤੇ ਧਾਰਮਿਕ ਗ੍ਰੰਥ ਉਹ ਵੀ ਅਹ, ਸਰਸਾ ਦੀ ਭੇਟ ਚੜ੍ਹ ਗਏ। ਤੇ ਗੁਰੂ ਸਾਹਿਬ, ਵੱਡੇ ਸਾਹਿਬਜ਼ਾਦੇ ਤੇ ਚਾਲੀ ਸਿੰਘ ਇੱਕ ਪਾਸੇ ਨੂੰ ਆ ਗਏ ਤੇ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਮੋਰਿੰਡੇ ਦੇ ਨੇੜੇ ਸਹੇੜੀ ਪਿੰਡ ਵੱਲ ਆ ਗਏ। ਤੇ ਮਾਤਾ ਫਿਰ ਇਹ ਜਿਹੜੀ ਲੜਾਈ ਪੰਜਵੀਂ ਹੋਈ ਸੀ ਚਮਕੌਰ ਸਾਹਿਬ ਦੀ, ਇਹ ਉਸ ਤੋਂ ਬਾਅਦ ਗੁਰੂ ਸਾਹਿਬ ਕੱਚੀ ਗਲੀ ਸ੍ਰੀ ਚਮਕੌਰ ਸਾਹਿਬ ਆਏ, ਚਾਲੀ ਸਿੱਖ ਭੁੱਖਣ ਭਾਣੇ ਦੋ ਸਾਹਿਬਜ਼ਾਦੇ ਨਾਲ। ਤਾਂ ਇੱਥੇ ਮੁਗਲ ਫੌਜਾਂ ਦੇ ਨੇ, ਸ਼ਾਹੀ ਫੌਜਾਂ ਨੇ ਸਾਰੇ ਅ, ਸ੍ਰੀ ਚਮਕੌਰ ਸਾਹਿਬ ਨੂੰ ਘੇਰ ਲਿਆ ਤੇ ਇੱਥੇ ਬਹੁਤ ਹੀ ਭਿਅੰਕਰ ਜੰਗ ਆ ਜਿਹੜੀ ਆਖਰੀ ਇਹ ਹੋਈ, ਜਿਹਦੇ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਤੇ ਸਿੰਘ ਉੱਥੇ ਸ਼ਹੀਦ ਹੋਏ। ਗੁਰੂ ਸਾਹਿਬ ਤਾੜੀ ਮਾਰ ਕੇ ਉੱਥੋਂ ਅ, ਨਿਕਲੇ ਤੇ ਮਗਰੋਂ ਜੰਡ ਸਾਹਿਬ ਮਾਛੀਵਾੜਾ ਹੁੰਦੇ ਹੋਏ ਉਹ ਜਿੱਥੇ ਉਹਨਾਂ ਨੇ ਦੀਨੇ ਕਾਂਗੜ ਦੇ ਜਾ ਕੇ ਜ਼ਫਰਨਾਮਾ ਲਿਖਿਆ। ਇੱਥੇ ਸ੍ਰੀ ਚਮਕੌਰ ਸਾਹਿਬ ਦੀ ਜੰਗ ਵਿੱਚ ਦੋ ਵੱਡੇ ਸਾਹਿਬਜ਼ਾਦੇ ਲੜਦੇ ਲੜਦੇ ਸ਼ਹੀਦ ਹੋ ਗਏ, ਬਹੁਤ ਸਾਰੇ ਸਿੰਘਾਂ ਸਮੇਤ। ਇਹ ਸੀ ਸ੍ਰੀ ਚਮਕੌਰ ਸਾਹਿਬ ਦੀ ਜੰਗ ਸਤਾਰਾਂ ਸੌ ਚਾਰ ਈਸਵੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।